ਅਸੀਂ ਸੀਐਮ ਸਾਹਿਬ ਦਾ ਬਹੁਤ ਬਹੁਤ thank you ਕਰਨਾ ਚਾਹੁੰਦੇ ਹਾਂ ਵੀ ਪਿਛਲੇ ਦਸ ਪੰਦਰਾਂ ਸਾਲ ਤੋਂ ਵੀ ਪਹਿਲਾਂ ਬਲਦਾਂ ਦੀਆਂ ਖੇਡਾਂ ਬੰਦ ਕੀਤੀਆਂ ਇਹਨਾਂ ਨੇ,
ਉਹਨਾਂ ਸੰਤਾਂ ਦੇ ਕਹਿਣ ਤੇ ਆਪਣੇ ਲੈਟਰ ਕੱਢ ਦਿੰਦਾ ਵਾ, ਉਹ ਗਾਂਹ ਥਾਣੇ ਚਲੇ ਜਾਂਦੀ ਆ, ਉਹ ਸਾਡੀਆਂ ਆ ਕੇ ਬਾਜ਼ੀਆਂ ਬੰਦ ਕਰਾ ਦਿੰਦੇ।
ਉਹ ਆ ਕੇ ਖੇਡਾਂ ਬੰਦ ਕਰਵਾ ਦਿੰਦੇ ਆ। ਪਰ ਅਸੀਂ thank you ਕਰਨਾ ਆ ਸੀਐਮ ਮਾਨ ਸਾਹਿਬ ਦਾ ਤੇ ਜਿਨ੍ਹਾਂ ਨੇ ਵੀ ਸਾਡੀਆਂ ਇਹ ਵਿਰਾਸਤੀ ਖੇਡਾਂ ਬਹੁਤ ਟਾਈਮ ਤੋਂ ਭੱਜਦੇ ਆਉਂਦੇ ਆ ਜੀ ਕੁੱਤੇ, ਉਹਨਾਂ ਨਾਲ ਕੋਈ ਅਤਿਆਚਾਰ ਨਹੀਂ ਹੁੰਦਾ। ਗ੍ਰੇ ਹਾਊਂਡ ਇੱਕ ਭੱਜਣ ਨੂੰ ਬਣਿਆ ਹੋਇਆ।
ਬਚਪਨ ਹੀ ਸ਼ੌਂਕ ਆ ਜੀ, ਬਹੁਤ ਚਿਰ ਤੋਂ, ਪੀੜ੍ਹੀ ਤੋਂ ਪੀੜ੍ਹੀ ਹੈ, ਦੋ ਤਿੰਨ ਪੀੜ੍ਹੀਆਂ ਹੋ ਗਈ ਸਾਰਿਆਂ ਨੂੰ, ਯਾਨੀ ਬਹੁਤ ਪਿਆਰ ਵਾਲੀ ਗੇਮ ਆ, ਪਿਆਰ ਵਾਲੀ ਆ। ਚਾਹੇ ਨਸ਼ੇ ਪੱਤੇ ਤੋਂ ਅਸੀਂ ਦੂਰ ਰਹਿੰਦੇ ਆ ਜੀ।
ਅਸੀਂ ਪ੍ਰਾਊਡ ਫੀਲ ਕਰਦੇ ਹਾਂ ਨਾ ਜੋ ਅਸੀਂ ਗੇਮਾਂ ਖੇਡੇ ਆ, ਉਹਦੇ ਲਈ ਸਰਕਾਰ ਨੇ ਖੁੱਲ੍ਹ ਕੇ ਆਵਾਜ਼ ਦਿੱਤੀ ਆ ਵੀ ਖੇਡੋ।
ਹਿੰਦੁਸਤਾਨ ਦੇ ਵਿੱਚ ਇੱਕ ਪੇਟਾ ਸੰਸਥਾ ਬਣੀ ਆ, ਉਹ ਇੱਕ ਚਿੱਠੀ ਜੀ ਜਾਰੀ ਕਰ ਦਿੰਦੀ ਸੀ, ਸਾਡੀਆਂ ਖੇਡਾਂ ਰੁਕ ਜਾਂਦੀਆਂ ਸੀ।
ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ, ਉਹਨਾਂ ਨੇ ਖੇਡਾਂ ਦੁਬਾਰੇ ਚਾਲੂ ਕਰਾਈਆਂ।
ਜਿਨ੍ਹਾਂ ਨੇ ਸਾਡੀ ਵਿਰਾਸਤੀ ਖੇਡਾਂ ਬਾਰੇ ਸੋਚਿਆ। ਲੇਕਿਨ ਅਸੀਂ ਹੈਗੇ ਆ ਕਬੂਤਰਾਂ ਵਾਲੇ, ਅਸੀਂ ਕਬੂਤਰਾਂ ਦੀਆਂ ਬਾਜ਼ੀਆਂ ਛੱਡਦੇ ਹਾਂ। ਜੋ ਜੋ ਸਾਨੂੰ ਮੁਸ਼ਕਲਾਂ ਆਉਂਦੀਆਂ ਨੇਗੀਆਂ, ਉਹ ਉਹਨਾਂ ਨੇ ਸਾਡੇ ਨਾਲ ਵਾਅਦਾ ਕਰਿਆ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਨਹੀਂ ਆਉਂਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਮਿੱਤਰੁਣੇ ਮੌਜੂਦ ਹਾਂ ਲੁਧਿਆਣਾ ਦੇ ਮਹਿਮਾ ਸਿੰਘ ਵਾਲਾ ਫੁੱਟਬਾਲ ਸਟੇਡੀਅਮ ਦੇ ਵਿੱਚ, ਜਿੱਥੇ ਕੁਝ ਹੀ ਸਮਿਆਂ ਦੇ ਵਿੱਚ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਪਹੁੰਚਣ ਵਾਲੇ ਨੇ। ਦੇਖ ਸਕਦੇ ਹੋ ਠਾਠਾ ਮਾਰਦਾ ਜਿਹੜਾ ਪੰਜਾਬੀਆਂ ਦੇ ਇਕੱਠ ਹੈ, ਇੱਥੇ ਸਾਫ਼ ਦੇਖਿਆ ਜਾ ਸਕਦਾ ਹੈ। ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਖੁਸ਼ੀ ਦਾ ਕਾਰਨ ਵੀ ਹੈ। ਕਿਤੇ ਨਾ ਕਿਤੇ ਪੰਜਾਬ ਦੇ ਜਿਹੜੇ ਰਵਾਇਤੀ ਖੇਡਾਂ ਨੇ ਉਹਨਾਂ ਨੂੰ ਮੁੜ ਮੁੜ ਤੋਂ ਜਿਹੜਾ ਹੈ ਬਹਾਲ ਕਰ ਦਿੱਤਾ ਗਿਆ ਹੈ। ਜਿਹੜੀਆਂ ਗੇਮਾਂ ਦੋ ਹਜ਼ਾਰ ਚੌਦਾਂ ਤੋਂ ਨਹੀਂ ਹੋ ਰਹੀਆਂ ਸੀ, ਉਹ ਗੇਮਾਂ ਅੱਜ ਫਿਰ ਤੋਂ ਮੁੜ ਬਹਾਲ ਹੋ ਜਾਣਗੀਆਂ। ਬੈਲ ਦੌੜ ਜਿਹੜੀਆਂ ਨੇ, ਦੇਖ ਸਕਦੇ ਹੋ ਠਾਠਾ ਮਾਰਦਾ ਇਕੱਠ ਹੈ ਲੋਕਾਂ ਦਾ, ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿਉਂਕਿ ਰਵਾਇਤੀ ਖੇਡਾਂ ਜੋ ਸੀਗੀਆਂ ਪੰਜਾਬ ਦੀਆਂ ਕਿਤੇ ਕਾਫੀ ਸਮੇਂ ਤੋਂ ਬੰਦ ਸੀਗੀਆਂ। ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਠਾਠਾ ਮਾਰਦਾ ਇਕੱਠਾ, ਆਪ ਸੀਐਮ ਮਾਨ ਪਹੁੰਚਣ ਵਾਲੇ ਨੇ ਤੇ ਜਿਹੜੀਆਂ ਗੇਮਾਂ ਕਾਫੀ ਸਮੇਂ ਤੋਂ ਬੰਦ ਸੀਗੀਆਂ, ਦੁਬਾਰਾ ਤੋਂ ਜਿਹੜਾ ਹੈ ਬਿੱਲ ਦੇ ਵਿੱਚ ਸੋਧ ਕਰਕੇ ਦੁਬਾਰਾ ਤੋਂ ਮੁੜ ਬਹਾਲ ਕਰ ਦਿੱਤੇ ਗਏ ਨੇ, ਕਿੰਨੀ ਖੁਸ਼ੀ ਹੈ?
ਇਹਦੇ ਵਾਸਤੇ ਜੀ ਅਸੀਂ ਸੀਐਮ ਸਾਹਿਬ ਦਾ ਬਹੁਤ ਬਹੁਤ thank you ਕਰਨਾ ਚਾਹੁੰਦੇ ਹਾਂ ਵੀ ਪਿਛਲੇ ਦਸ ਪੰਦਰਾਂ ਸਾਲ ਤੋਂ ਵੀ ਪਹਿਲਾਂ ਬਲਦਾਂ ਦੀਆਂ ਖੇਡਾਂ ਬੰਦ ਕੀਤੀਆਂ ਇਹਨਾਂ ਨੇ। ਇੱਕ ਹਿੰਦੁਸਤਾਨ ਦੇ ਵਿੱਚ ਇੱਕ ਪੇਟਾ ਸੰਸਥਾ ਬਣੀ ਆ, ਉਹ ਇੱਕ ਚਿੱਠੀ ਜੀ ਜਾਰੀ ਕਰ ਦਿੰਦੀ ਸੀ, ਸਾਡੀਆਂ ਖੇਡਾਂ ਰੁਕ ਜਾਂਦੀਆਂ ਸੀ। ਪਹਿਲਾਂ ਬਲਦਾਂ ਦੀ ਖੇਡਾਂ ਤੇ ਰੋਕ ਲੱਗੀ, ਉਸ ਤੋਂ ਬਾਅਦ ਸਾਡੇ ਗ੍ਰੇਹਾਊਂਡ ਕੁੱਤੇ ਭੱਜਦੇ ਆ ਜੀ, ਤੇ ਉਹਨਾਂ ਤੇ ਰੋਕ ਲੱਗੀ, ਉਸ ਤੋਂ ਬਾਅਦ ਕਬੂਤਰਬਾਜ਼ੀਆਂ ਤੇ ਰੋਕ ਲੱਗੀ।
ਜੀ
ਸਾਡੇ ਨਾਲ ਤੁਸੀਂ ਸਾਡੇ ਘਰ ਦੇ ਵਿੱਚ ਜਾ ਕੇ ਜਦੋਂ ਮਰਜ਼ੀ ਅਚਨਚੇਤ ਵਿਜ਼ਿਟ ਕਰ ਸਕਦੇ ਹੋ। ਸਾਡੇ ਇੱਕ ਗੇਰੀ ਘਰੇ ਕੈਨਲਾਂ ਦੇ ਵਿੱਚ ਗੇੜੇ ਮਾਰ ਕੇ ਆਇਓ ਜੀ ਜ਼ਰੂਰ। ਇੱਕ ਗੇਰੀ ਸਾਡੇ ਕਬੂਤਰਾਂ ਦੇ ਖੁੱਡੇ ਦੇਖਿਓ, ਜਿੱਥੇ ਸਾਡੇ ਬਲਦ ਖੜੇ ਹੁੰਦੇ ਉਹ ਦੇਖ ਦੇਖਿਓ। ਅਗਰ ਅਸੀਂ ਕੋਈ ਅਤਿਆਚਾਰ ਕਰਦੇ ਹੋਈਏ, ਜੀ ਸਦਕੇ ਸਾਡੀਆਂ ਖੇਡਾਂ ਬੰਦ ਕਰ ਦਿਓ। ਪਰ ਅਸੀਂ ਸਪੈਸ਼ਲ thank you ਕਰਨਾ ਚਾਹੁੰਦੇ ਹਾਂ ਸੀਐਮ ਮਾਨ ਸਾਹਿਬ ਦਾ, ਜਿਨ੍ਹਾਂ ਨੇ ਸਾਡਾ ਜਿਹੜਾ ਇਹ ਰੌਲਾ ਚੱਲਦਾ ਸੀ ਉਹ ਆਲਮੋਸਟ ਨਿਬੜਨ ਦੇ ਕਗਾਰ ਤੇ ਆ। ਬਾਈ ਜੀ, ਇੱਕ ਕਹਿਣਾ ਚਾਹੁੰਦਾ ਵਾਂ ਵੀ ਅਸੀਂ ਗ੍ਰੇਹਾਉਂਡ ਭਜਾਉਂਦੇ ਆ, ਆਪਦੇ ਪੁੱਤ ਨੂੰ ਉਹੋ ਜਿਹੀ ਡਾਈਟ ਨਹੀਂ ਦਿੰਦੇ ਜਿੰਨੇ ਕੁੱਤੇ ਨੂੰ ਦਿੰਦੇ ਆ। ਠੀਕ ਆ ਜੀ। ਇੱਕ ਪੇਟਾ ਸੰਸਥਾ ਬਣੀ ਆ, ਉਹ ਇੱਕ ਲੰਡੂ 'ਚ ਚਿੱਠੀ ਕੱਢ ਦਿੰਦੀ ਆ, ਉਹ ਗਾਹਾਂ ਆ ਕੇ ਪੁਲਿਸ ਵਾਲੇ ਉਹਨਾਂ ਨੂੰ ਵਿਚਾਰਿਆਂ ਨੂੰ ਮੰਨਣੀ ਪੈਂਦੀ ਆ, ਉਹ ਆ ਕੇ ਖੇਡਾਂ ਬੰਦ ਕਰਵਾ ਦਿੰਦੇ ਆ। ਪਰ ਅਸੀਂ thank you ਕਰਨਾ ਆ ਸੀਐਮ ਮਾਨ ਸਾਹਿਬ ਦਾ ਤੇ ਜਿਨ੍ਹਾਂ ਨੇ ਵੀ ਸਾਡੀਆਂ ਇਹ ਵਿਰਾਸਤੀ ਖੇਡਾਂ ਬਹੁਤ ਟਾਈਮ ਤੋਂ ਭੱਜਦੇ ਹੁੰਦੇ ਆ ਜੀ ਕੁੱਤੇ, ਉਹਨਾਂ ਨਾਲ ਕੋਈ ਅਤਿਆਚਾਰ ਨਹੀਂ ਹੁੰਦਾ। ਗ੍ਰੇ ਹਾਊਂਡ ਇੱਕ ਭੱਜਣ ਨੂੰ ਬਣਿਆ ਹੋਇਆ ਜੀ, ਉਹ ਭੱਜਦਾ ਵਾ, ਉਹਦੇ ਨਾਲ ਕੋਈ ਅਤਿਆਚਾਰ ਨਹੀਂ ਹੁੰਦਾ। ਇਹ ਐਵੇਂ ਬੰਦ ਕਰੀ ਜਾਂਦੇ ਆ। ਮੈਂ ਫੇਰ ਤੋਂ ਧੰਨਵਾਦ ਕਰਦਾ ਸੀਐਮ ਮਾਨ ਸਾਹਿਬ ਦਾ, ਜਿਨ੍ਹਾਂ ਨੇ ਸਾਡੀਆਂ ਖੇਡਾਂ ਖੋਲੀਆਂ, ਤੇ thank you.
ਸੋ ਇਹ ਜਿਹੜੀਆਂ ਗੇਮਾਂ Punjab Prevention Cruelty Act to Animal ਦੇ ਤਹਿਤ ਜਿਹੜਾ ਹੈ ਬਿੱਲ ਦੇ ਵਿੱਚ ਸੋਧ ਕੀਤਾ ਜਾਂਦਾ, ਦੋ ਹਜ਼ਾਰ ਪੱਚੀ ਦੇ ਵਿੱਚ ਮੁੜ ਤੋਂ ਬਹਾਲ ਕੀਤਾ ਜਾਂਦਾ। ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਦੇਖ ਸਕਦੇ ਹੋ ਥੋੜੀ ਦੇਰ ਦੇ ਵਿੱਚ ਆਪ ਜਿਹੜੇ ਸੀਐਮ ਭਗਵੰਤ ਸਿੰਘ ਮਾਨ ਪਹੁੰਚਣ ਵਾਲੇ ਨੇ ਤੇ ਇਹਨਾਂ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਨਜ਼ਰ ਆਣਗੇ ਤੇ ਇਹਨਾਂ ਨਾਲ ਜਿਹੜੀਆਂ ਗੱਲਾਂ ਬਾਤਾਂ, ਇਹਨਾਂ ਦੀ ਜਿਹੜੇ ਪਰੇਸ਼ਾਨੀਆਂ ਹੈ ਉਹ ਵੀ ਸੁਣਨਗੇ। ਸੋ ਹੋਰ ਵੀ ਲੋਕ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ ਜੀ, ਕੀ ਹਾਲ ਚਾਲ ਜੀ? ਆਜੋ ਆਜੋ, ਗੱਲਬਾਤ ਕਰ ਲਈਏ ਮਾੜੀ ਜੀ। ਨਹੀਂ ਨਹੀਂ, ਖੜ ਕੇ ਕਰਾਂਗੇ। ਸੋ ਆ ਜਿਹੜਾ ਪੋਸਟਰ ਫੜਿਆ, ਦਿਖਾਓਗੇ ਕੀ ਹੈ ਪੋਸਟਰ?
ਇਹਦਾ ਕਬੂਤਰ ਵਾਲੇ ਦਾ ਬੋਰਡ। ਕਬੂਤਰਬਾਜੀ ਨਾਲ ਆਪਣੇ ਸਤਰੀ ਆ
ਸੋ ਇੱਕ ਕਬੂਤਰ, ਇੱਕ ਸ਼ੌਕ ਕਬੂਤਰਬਾਜ਼ੀ ਦਾ। ਸੋ ਦੇਖ ਸਕਦੇ ਹੋ ਲੋਕ, ਇਹ ਗੇਮਾਂ ਬੰਦ ਸੀਗੀਆਂ, ਮੁੜ ਤੋਂ ਬਹਾਲ ਹੋ ਗਈਆਂ, ਹੁਣ ਕਿੰਨੇ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਆਪਣਾ ਪਿੰਡ ਆਹੀ ਫਿਰੋਜ਼ਪੁਰ। ਮੈਂ ਪੂਰੀ ਆ ਜੀ ਧੰਨਵਾਦ ਕਰਨਾ ਹੈ ਜੀ ਮੁੱਖ ਮੰਤਰੀ ਸਾਹਿਬ ਦਾ ਜੀ। ਤੇ ਬੈਲ ਗੱਡੀਆਂ ਵੀ ਖੁੱਲ ਗਈਆਂ, ਹਰੀ ਝੰਡੀ ਦੇ ਦਿੱਤੀ।
ਕੀ ਕਹਿਣਾ ਚਾਹੋਗੇ ਸਰ, ਕਿਉਂਕਿ ਕਿਤੇ ਨਾ ਕਿਤੇ ਜਿਹੜੀਆਂ ਰਵਾਇਤੀਆਂ ਖੇਡਾਂ ਨੇ ਪੰਜਾਬ ਦੇ ਵਿੱਚ, ਇਹਨਾਂ ਨੂੰ ਹੀ ਕੁਝ ਸਮਿਆਂ ਲਈ ਜਿਹੜਾ ਹੈ ਬੈਨ ਕਰ ਦਿੱਤਾ ਗਿਆ ਸੀ, ਫਿਰ ਮੁੜ ਤੋਂ ਬਹਾਲ ਹੋਈਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਸ ਸੰਬੰਧ ਵਿੱਚ ਦੁਬਾਰੇ ਖੇਡਾਂ ਬਹਾਲ ਕਰਨ 'ਚ ਭਗਵੰਤ ਮਾਨ ਸਾਹਿਬ, ਸਾ- ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ, ਉਹਨਾਂ ਨੇ ਖੇਡਾਂ ਦੁਬਾਰੇ ਚਾਲੂ ਕਰਾਤੀਆਂ। ਅਸੀਂ ਅੱਜ ਭਗਵੰਤ ਮਾਨ ਸਾਹਿਬ ਜੀ ਦਾ ਧੰਨਵਾਦ ਕਰਨ ਆਏ ਹਾਂ।
ਸਰ, ਇੱਕ ਪੰਜਾਬੀ ਹੋਣ ਦੇ ਨਾਤੇ ਇਹ ਜਿਹੜੀਆਂ ਰਵਾਇਤੀ ਖੇਡਾਂ ਨੇ ਕਿੰਨੇ ਕੁ ਤੁਹਾਡੇ ਲਈ ਜਿਹੜੀ ਮਹੱਤਵ ਰੱਖਦੀਆਂ ਨੇ?
ਇਹ ਸਾਡਾ ਬਚਪਨ ਹੀ ਸ਼ੌਂਕ ਆ ਜੀ, ਬਹੁਤ ਚਿਰ ਤੋਂ ਪੀੜ੍ਹੀ ਤੋਂ ਪੀੜ੍ਹੀ ਹੈ, ਦੋ ਤਿੰਨ ਪੀੜ੍ਹੀਆਂ ਹੋ ਗਈਆਂ ਜੀ। ਸਾਰਿਆਂ ਨੂੰ ਯਾਨੀ ਬਹੁਤ ਪਿਆਰ ਵਾਲੀ ਗੇਮ ਆ, ਪਿਆਰ ਵਾਲੀ ਆ। ਚਾਹੇ ਨਸ਼ੇ ਪੱਤੇ ਤੋਂ ਅਸੀਂ ਦੂਰ ਰਹਿੰਦੇ ਆ ਜੀ।
ਸੋ ਇਹ ਲੋਕ ਨੇ ਬ- ਬਹੁਤ ਹੀ ਜ਼ਿਆਦਾ ਜਿਹੜੇ ਖੁਸ਼ ਨਜ਼ਰ ਆ ਰਹੇ ਨੇ, ਠਾਠਾ ਮਾਰਦਾ ਇਕੱਠ ਆ। ਸੋ ਹੋਰ ਵੀ ਜਿਹੜੇ ਲੋਕ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ।
ਪਰਮਾਤਮਾ ਉਹਦੇ ਲਈ ਵੀ ਖੁਸ਼ੀਆਂ ਆਉਂਦੀ ਕਈ ਵਾਰ ਬਣਾਉਟੀ ਬਾਬਾ ਨਿਰਮਲ ਬਾਬਾ, ਉਹ ਨਿਰਮਲ ਬਾਬਾ ਟੀਵੀ ਲਾਉਂਦਾ ਹੁੰਦਾ, ਇਕੱਠ ਇਦੋਂ ਵੀ ਵੱਡਾ ਜੁੜਿਆ ਹੁੰਦਾ, ਵੱਡੇ ਵੱਡੇ ਲੋਕ ਪਰਸ ਲੈ ਕੇ ਆਉਂਦੇ ਆ।
ਬਾਈ ਜੀ, ਸਮਾਰੋਹ ਤੇ ਪਹੁੰਚੇ ਹੋ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ? ਇਹ ਜਿਹੜੀਆਂ ਰਿਵਾਇਤੀਆਂ ਖੇਡਾਂ ਨੇ, ਪੰਜਾਬ ਦੀ ਨਬਜ਼ ਹੈ ਤੇ ਉਹ ਬੰਦ ਹੋ ਜਾਂਦੀਆਂ ਨੇ ਤੇ ਉਸ ਵੇਲੇ ਕੀ ਬੀਤਦੀ ਹੈ, ਤੇ ਹੁਣ ਦੁਬਾਰਾ ਜਦ ਮੁੜ ਮੁੜ ਤੋਂ ਇਹ ਗੇਮਾਂ ਜਦ ਬਹਾਲ ਹੋਈਆਂ ਨੇ, ਕਿੰਨੀ ਕੁ ਖੁਸ਼ੀ ਹੈ?
ਫਿਰ ਉਹ ਕਈ ਵਾਰ ਬਾਬਾ ਪੁੱਛਣ ਲੱਗ ਜਾਂਦਾ ਨਿਰਮਲ ਬਾਬਾ, ਸੁਖਨੰਦ ਸਾਹਿਬ ਤੁਸੀਂ ਵੀ ਦੇਖਿਆ ਹੋਣਾ ਟੀਵੀ 'ਚ ਕਿਤੇ, ਖੁੱਡੀਆਂ ਸਾਹਿਬ ਨੇ ਮੈਂ ਖੈਰ ਨਾ ਦੇਖਿਆ, ਇਹ ਤਾਂ ਪਰਮਾਤਮਾ ਨੇ ਸਾਡੇ ਉਹਨਾਂ ਦੇਖੇ, ਕਿਉਂਕਿ ਉਹਨੂੰ ਫਿਰ ਥੋੜੇ ਜਿਹੇ ਕਹਿੰਦੇ ਆਪਣੇ ਵਰਗੇ ਹੁੰਦੇ ਆ, ਉਹ ਦੇਖ ਲੈਂਦੇ।
ਬਾਈ ਜੀ, ਸਾਨੂੰ ਭਗਵੰਤ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਖੁੱਡੀਆਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਵਿਰਾਸਤੀ ਖੇਡਾਂ ਬਾਰੇ ਸੋਚਿਆ। ਤੇ ਅਸੀਂ ਹੈਗੇ ਕਬੂਤਰਾਂ ਵਾਲੇ ਜੀ, ਅਸੀਂ ਕਬੂਤਰਾਂ ਦੀਆਂ ਬਾਜ਼ੀਆਂ ਛੱਡਦੇ ਹਾਂ। ਜੋ ਜੋ ਸਾਨੂੰ ਮੁਸ਼ਕਲਾਂ ਆਉਂਦੀਆਂ ਨੇਗੀਆਂ, ਉਹ ਉਹਨਾਂ ਨੇ ਸਾਡੇ ਨਾਲ ਵਾਅਦਾ ਕਰਿਆ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ, ਇਹਦਾ ਆਪਣੇ ਬਾਹਰਲੀਆਂ ਪ੍ਰਾਈਵੇਟ ਸੰਸਥਾ ਨੇਗੀਆਂ, ਉਹ ਨਾ ਇੱਥੇ ਕੋਈ ਮਾੜਾ ਮੋਟਾ ਲੈਟਰ ਕੱਢ ਦਿੰਦੀਆਂ ਨੇ ਵੀ ਇਹ ਤਸ਼ੱਦਦ ਕਰਦੇ ਆ ਜੀ, ਇਹ ਆਹ ਕਰਦੇ ਆ, ਉਹ ਕਰਦੇ ਆ।
ਨਿਰਮਲ ਬਾਬਾ ਆਉਂਦਾ ਹੁੰਦਾ, ਉਹਦੇ ਮੂਹਰੇ ਹੁੰਦਾ ਜੀ ਕਰਾਊਡ ਹੁੰਦਾ, ਕਰਾਊਡ ਹੋ ਕੇ ਬੰਦਾ ਖੜਾ ਹੋ ਜਾਂਦਾ ਤੇ ਬਾਬਾ ਜੀ ਬੜੇ ਔਖੇ ਆ ਸਾਡੇ ਘਰੇ ਖਾਣ ਪੀਣ ਨੂੰ ਦਾਣਾ ਪਾਣੀ ਹੈ ਨਹੀਂ, ਮੁੰਡੇ ਲੜਦੇ ਆ, ਬੜੀ ਹਾਲਤ ਖਰਾਬ ਆ।
ਅਸੀਂ ਤਾਂ ਜੀ ਇਹਨਾਂ ਨੂੰ ਪੁੱਤਾਂ ਵਾਂਗ ਪਿਆਰ ਕਰਦੇ ਆ, ਸਾਰੇ ਸਾਰੇ ਜਾਨਵਰਾਂ ਨੂੰ ਜੇ ਬੌਲਦਾਂ ਵਾਲੇ ਬੌਲਦਾਂ ਵਾਲਿਆਂ ਨੂੰ ਬਹੁਤ ਤੇ ਉਹ ਕੇ ਪਿਆਰ ਕਰਦੇ ਆ, ਪੁੱਤਾਂ ਵਾਂਗੂ।
ਅੱਛਾ ਹਾਲਤ ਖਰਾਬ ਆ।
ਅਸੀਂ ਵਧੀਆ ਇਹਨਾਂ ਦਾ ਰਹਿਣ ਸਹਿਣ ਰੱਖਿਆ ਹੈ।
ਫਿਰ ਉਹਨੇ ਥੋੜੇ ਦਿਨਾਂ ਬਾਅਦ ਅੱਖਾਂ ਮੀਚ ਕੇ ਸਿਰ ਫੁੱਟ ਕੇ ਕਹਿੰਦਾ, ਅੱਛਾ ਬਈ ਤੁਹਾਡੇ ਗਵਾਂਢ ਕਿਤੇ ਮੁੱਖ ਮੰਤਰੀ ਦਾ ਪ੍ਰੋਗਰਾਮ ਹੋਇਆ ਸੀ?
ਬਸ ਇਹੀ ਸਾਨੂੰ ਪ੍ਰੋਬਲਮ ਆ। ਕੋਈ ਵੀ ਐਵੇਂ ਕਿਸੇ ਡਾਇਰੈਕਟਰ, ਕੋਈ ਡਾਇਰੈਕਟਰ ਉਹਨਾਂ ਸੰਸਥਾ ਦੇ ਕਹਿਣ ਤੇ ਆਪਣੇ ਲੈਟਰ ਕੱਢ ਦਿੰਦਾ ਵਾ, ਉਹ ਗਾਹਾਂ ਥਾਣੇ ਚਲੇ ਜਾਂਦੀ ਆ, ਉਹ ਸਾਡੀਆਂ ਆ ਕੇ ਬਾਜ਼ੀਆਂ ਬੰਦ ਕਰਾ ਦਿੰਦੇ ਆ।
ਹਾਂਜੀ ਬਾਬਾ ਜੀ ਹੋਇਆ।
ਬਸ ਸਾਨੂੰ ਤਾਂ ਇਹੀ ਪ੍ਰੋਬਲਮ ਹੈ ਜੀ, ਜਿਹੜੀ ਸਾਡੀ ਪ੍ਰੋਬਲਮ ਸੋਲਵ ਕਰੀ ਜਾਵੇ।
ਤੁਸੀਂ ਉੱਥੇ ਗਏ ਸੀ?
ਬਾਕੀ ਭਗਵੰਤ ਮਾਨ ਸਾਹਿਬ ਨੇ ਕਹਿ ਹੀ ਦਿੱਤਾ ਵੀ ਕੋਈ ਵਿਰਾਸਤੀ ਖੇਡਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਨਾ ਤੁਸੀਂ ਕੋਈ ਤਸ਼ੱਦਦ ਕਰਦੇ ਹੋ।
ਹਾਂਜੀ ਬਾਬਾ ਜੀ ਗਏ ਸੀ। ਫੇਰ ਕੀ ਕਹਿੰਦਾ? ਗਏ ਸੀ ਉੱਥੇ ਮੁੱਖ ਮੰਤਰੀ ਸਾਹਿਬ ਨੇ ਨਗਰਾਂ ਨੂੰ ਪੰਜਾਬ ਨੂੰ ਕੁਝ ਦਿੱਤਾ?
ਬਸ ਸਾਨੂੰ ਤਾਂ ਇਸ ਗੱਲ ਦੀ ਖੁਸ਼ੀ ਆ। ਬਾਕੀ ਤੁਹਾਨੂੰ ਇਕੱਠ ਦਿਖੀ ਜਾਂਦਾ ਜੀ ਬਈ, ਸਾਰੇ ਲੋਕ ਇਸ ਖੁਸ਼ੀ ਕਰਕੇ ਉਰੇ ਪਹੁੰਚੇ ਆ ਜੀ। ਧੰਨਵਾਦ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਬਾਬਾ ਜੀ ਦਿੱਤਾ।
ਬਸ ਵੀਰੇ, ਅਸੀਂ ਖੁਸ਼ ਹਾਂ, ਵਿਰਾਸਤੀ ਖੇਡਾਂ ਸਟਾਰਟ ਹੋਈਆਂ ਨੇ।
ਤੁਸੀਂ ਕਿੱਥੇ ਬੈਠੇ ਸੀ? ਬਾਬਾ ਜੀ ਪੌੜੀਆਂ ਤੇ ਬੈਠੇ ਸੀਗੇ।
ਬਾਕੀ ਵਧੀਆ ਸਰਕਾਰ ਦਾ ਵੀ ਧੰਨਵਾਦ ਕਰਨਾ ਹੈ।
ਤੇ ਥੋੜੀ ਦੇਰ ਦੇ ਵਿੱਚ ਬਲਦ ਦੀ ਦੌੜ ਵੀ ਕਰਾਈ ਜਾਊਗੀ
ਤੁਹਾਨੂੰ ਵਾਰ-ਵਾਰ ਨੌਕਰੀ ਹੋਈ ਸੀ ਵੀ
ਹਾਂਜੀ
ਤੇ ਉਹ ਵੀ ਦੇਖੋਗੇ?
ਜਾ ਕੇ ਕੁਰਸੀਆਂ ਤੇ ਬਹਿ ਜਾਓ?
ਹਾਂਜੀ ਹਾਂਜੀ ਜ਼ਰੂਰ ਦੇਖਾਂਗੇ ਜੀ, ਦੇਖਣ ਲਈ ਆਇਆ, ਧੰਨਵਾਦ ਕਰਨ ਲਈ ਆਇਆ ਜੀ।
ਹਾਂਜੀ ਬਾਬਾ ਜੀ ਹੋਈ। ਫਿਰ ਤੁਸੀਂ ਗਏ ਸੀ?
ਹਾਂਜੀ,
ਆਪ ਸੀਐਮ ਮਾਨ ਪਹੁੰਚ ਰਹੇ ਨੇ, ਤੁਹਾਡੀਆਂ ਗੱਲਾਂ ਵੀ ਸੁਣਨਗੇ, ਤੇ ਕਿੱਦਾਂ ਦਾ ਮਹਿਸੂਸ ਹੁੰਦਾ ਵੈ ਜਦ ਆਪ ਸੀਐਮ ਮਾਨ ਪਹੁੰਚਦੇ ਨੇ ਅਜਿਹੇ ਪ੍ਰੋਗਰਾਮ ਦੇ ਵਿੱਚ, ਤੇ ਉੱਥੇ ਹੀ ਕਈ ਪਾਸੇ ਫਿਜ਼ੀਕਲ ਗੇਮਾਂ ਦੇ ਵੱਲ ਵੀ ਜਿੱਦਾਂ ਰੁਝਾਨ ਹੈ, ਉੱਥੇ ਹੀ ਸਰਕਾਰ ਵੱਲੋਂ ਜਿਹੜਾ ਹੈ ਰਵਾਇਤੀ ਖੇਡਾਂ ਨੂੰ ਵੀ ਜਿਹੜੀ ਪਹਿਲ ਦਿੱਤੀ ਜਾ ਰਹੀ ਹੈ।
ਨਹੀਂ ਬਾਬਾ ਜੀ ਗਏ ਨਹੀਂ। ਬਸ ਉੱਥੇ ਹੀ ਗੱਲਬਾਤ ਨਹੀਂ ਹੋਈ। ਮੁੜ ਕੇ ਬਾਬਿਆਂ ਦੇ ਨਾਲ ਖੜਾ ਹੋ ਗਿਆ, ਆ ਜਾਓ ਹੁਣ ਇੱਧਰਲੇ ਪਾਸੇ, ਮੁੱਖ ਮੰਤਰੀ ਸਾਹਿਬ ਆ ਗਏ ਆ। ਜੇ ਆਏ ਹੋਏ ਫਿਰ ਆਪਾਂ ਹੁਣ ਵਿਚਾਰ ਸੁਣੀਏ, ਰੋਕੀ ਰੱਖੋ ਮੇਰੇ ਕੋਲ ਕੋਈ। ਅੱਜ ਵਿਰਾਸਤੀ ਖੇਡਾਂ ਹੁੰਦੀਆਂ ਜਾਨਵਰਾਂ ਦੀਆਂ, ਜਿਨ੍ਹਾਂ ਦੇ ਬੋਲ ਕੇ ਲਈ ਆਪਣਾ ਨਿਰਮਲ ਬਾਬੇ ਦਾ ਕੱਲੀ ਕੱਲੀ ਗੱਲ ਤਾਂ
ਉਹਦੇ ਲਈ ਵੀ ਅਸੀਂ ਪ੍ਰਾਊਡ ਫੀਲ ਕਰਦੇ ਹਾਂ ਨਾ, ਜੋ ਅਸੀਂ ਗੇਮਾਂ ਖੇਡੇ ਆ, ਉਹਦੇ ਲਈ ਸਰਕਾਰ ਨੇ ਖੁੱਲ੍ਹ ਕੇ ਆਵਾਜ਼ ਦਿੱਤੀ ਆ ਵੀ ਖੇਡੋ।
ਸੋ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਲਹਿਰ ਜਿਹੜੀ ਹੈ ਲੋਕਾਂ ਦੇ ਵਿੱਚ ਦੇਖਣ ਨੂੰ ਮਿਲੀ।
ਹੀ ਮੰਨੀ ਜਾਊਗੀ। ਬਾਬੂ ਆ ਜਾਓ, ਆ ਜਾਓ ਬਾਈ ਜੀ।
ਮੌਜੂਦ ਸੀਗੇ Ludhiana ਦੇ ਮਹਿਮਾ ਸਿੰਘ ਵਾਲਾ ਫੁੱਟਬਾਲ ਸਟੇਡੀਅਮ ਦੇ ਵਿੱਚ, ਜਿੱਥੇ ਆਪ ਸੀਐਮ ਮਾਨ ਪਹੁੰਚੇ ਤੇ ਉੱਥੇ ਹੀ ਜਿਹੜੀਆਂ ਰਵਾਇਤੀ ਖੇਡਾਂ ਨੇ ਉਹਨਾਂ ਨੂੰ ਜਿਹੜਾ ਹੈ ਪਹਿਲ ਦੇ ਆਧਾਰ ਤੇ ਜਿਹੜੀਆਂ ਮੁੜ ਤੋਂ ਬਹਾਲ ਕੀਤੀਆਂ ਗਈਆਂ।
ਆ ਜਿਹੜੇ ਹੁਣ ਇੱਧਰੋਂ ਲੰਗਰ ਪਾਣੀ ਆ ਛੱਡਦੇ ਆ, ਉਹਨਾਂ ਲਈ ਅਪੀਲ ਹੈ। ਲੋਕ ਭਿੰਦਰ ਬਾਈ ਹੋਣੀ ਵੀ ਪਹੁੰਚੇ ਹੋਏ ਆ, ਉਹਨਾਂ ਦਾ ਵੀ ਧੰਨਵਾਦ ਆ। ਸੋ ਸਾਰਾ ਬਾਈ ਨੇ ਹੋਣੀ ਇਹ ਚਾਚੀ ਹੋਣੀ ਦੱਸੀਆਂ ਤੋਂ, ਸੋ ਸਾਰੇ ਸਤਿਕਾਰਯੋਗ ਲੰਬਾ ਸਮਾਂ ਇਸ ਪ੍ਰੋਗਰਾਮ ਦੇ ਕਰਦਿਆਂ ਨੂੰ ਲੱਗਿਆ, ਤੇ ਹੁਣ ਮੈਂ ਬੇਨਤੀ।
ਲੋਕਾਂ ਦੇ ਵਿੱਚ ਕਾਫੀ ਜਿਹੜਾ ਹੈ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ ਤੇ ਅੱਜ ਇਸ ਮੌਕੇ ਬਲਦ ਦੀਆਂ ਦੌੜਾਂ ਵੀ ਜਿਹੜੀਆਂ ਕਰਾਈਆਂ ਜਾ ਰਹੀਆਂ ਨੇ।